ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੱਲ੍ਹ ਇੱਕ ਬਹੁਤ ਵੱਡੀ ਦੁਖਦਾਈ ਘਟਨਾ ਵਾਪਰ ਗਈ ਆ। ਮੇਰੇ ਪਰਮ ਮਿੱਤਰ, ਪਿਆਰੇ ਮਿੱਤਰ, ਦਿਲਾਂ ਦੀ ਧੜਕਣ ਔਰ ਬੁਲੰਦ ਆਵਾਜ਼ ਦੇ ਮਾਲਕ ਸ੍ਰੀ ਮਾਨ ਸੰਤ ਬਾਬਾ ਭਗਵੰਤ ਸਿੰਘ ਜੀ ਢੀਂਡਸੇ ਵਾਲੇ, ਜੋ ਬੜੀ ਹੀ ਚੜ੍ਹਦੀ ਕਲਾ ਵਾਲੇ, ਬੜੀ ਹੀ ਬੁਲੰਦ ਆਵਾਜ਼ ਦੇ ਵਿੱਚ ਕੀਰਤਨ ਕਰਦੇ ਸਨ। ਬਹੁਤ ਸੋਹਣਾ ਕੀਰਤਨ ਸੀ ਉਹਨਾਂ ਦਾ, ਤੇ ਉਹ ਕੱਲ੍ਹ ਪੰਜ ਭੂਤਕ ਸਰੀਰ ਦਾ ਤਿਆਗ ਕਰ ਗਏ। ਔਰ ਬਹੁਤ ਸਿੱਖ ਕੌਮ ਦੇ ਮਹਾਨ ਸੰਤ ਸਮਾਜ ਸਾਰਾ ਪਹੁੰਚੇ ਉੱਥੇ, ਬੜੇ ਸਾਧੂ ਸੰਤ ਮਹਾਂਪੁਰਖ ਪਹੁੰਚੇ, ਜਿਹਨੂੰ ਵੀ ਪਤਾ ਲੱਗਦਾ ਉਹੀ ਪਹੁੰਚੇ। ਸੋ ਕੱਲ੍ਹ ਉਹਨਾਂ ਦਾ ਸੰਸਕਾਰ ਕੀਤਾ ਗਿਆ, ਸਾਢੇ ਸੱਤ ਵਜੇ ਸੰਸਕਾਰ ਕੀਤਾ ਗਿਆ। ਦਸ ਵਿੱਚ ਨਾਲ ਜਥੇਦਾਰ ਬਾਬਾ ਬਲਜੀਤ ਸਿੰਘ ਜੀ ਦਾਦੂ ਸਾਹਿਬ ਵਾਲੇ ਅਤੇ ਹੋਰ ਸੰਤ ਮਹਾਂਪੁਰਖ ਬਹੁਤ ਪਹੁੰਚੇ। ਸੋ ਛੱਬੀ ਜੂਨ ਦਾ ਭੋਗ ਆ ਪਿੰਡ ਆਲਮਪੁਰ ਕੌਲੀ ਬਾਬਾ ਰੱਬ ਜੀ ਦੇ ਅਸਥਾਨ ਦੇ ਉੱਤੇ ਦਸ ਵਜੇ ਤੋਂ ਲੈ ਕੇ ਇੱਕ ਵਜੇ ਡੇਢ ਵਜੇ ਤੱਕ, ਇੱਕ ਡੇਢ ਵਜੇ ਤੱਕ ਭੋਗ ਪੈ ਜਾਣਾ। ਮੈਂ ਸਾਰੇ ਸੰਤਾਂ ਮਹਾਂਪੁਰਖਾਂ ਨੂੰ ਅਪੀਲ ਕਰਾਂਗਾ ਕਿ ਸਾਰੇ ਸੰਤਾਂ ਮਹਾਂਪੁਰਖਾਂ ਨੇ ਜ਼ਰੂਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਮੇਰੇ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ ਚੁਰਾਨਵੇਂ ਛੇ ਸੌ ਤਰਤਾਲੀ ਉਣਾਹਠ ਅੱਠ ਸੌ ਇੱਕ, ਚੁਰਾਨਵੇਂ ਛੇ ਸੌ ਤਰਤਾਲੀ ਉਣਾਹਠ ਅੱਠ ਸੌ ਇੱਕ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਸੋ ਸਾਰੀ ਜਿਹੜੀ ਵੀ ਮੇਰੀ ਵੀਡੀਓ ਦੇਖਦੇ ਸਾਧੂ ਸੰਤ ਮਹਾਂਪੁਰਖ ਗੁਰਸਿੱਖ ਸੰਗਤਾਂ, ਸੋ ਉਹਨਾਂ ਦੇ ਭੋਗ ਦੇ ਉੱਤੇ ਛੱਬੀ ਜੂਨ ਨੂੰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਔਰ ਅਸੀਂ ਸੰਤ ਸਮਾਜ ਸਾਰੀ ਹੀ ਉਹਨਾਂ ਦੇ ਪਰਿਵਾਰ ਦੇ ਨਾਲ ਖੜ੍ਹੇ ਹਾਂ, ਉਹਨਾਂ ਦੀ ਬੱਚੀ ਦੇ ਨਾਲ, ਉਹਨਾਂ ਦੇ ਬੱਚਿਆਂ ਦੇ ਨਾਲ। ਉਹ ਹੁਣ ਸਿੱਖ ਕੌਮ ਦੇ ਬੱਚੇ ਨੇ, ਸੋ ਉਹਨਾਂ ਦੀ ਦੇਖਭਾਲ ਸਿੱਖ ਕੌਮ ਕਰੇਗੀ। ਔਰ ਅਸੀਂ ਸਾਰੇ ਪਰਿਵਾਰ ਦੇ ਨਾਲ ਖੜ੍ਹੇ ਹਾਂ ਅਤੇ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਵੀ ਕਰਦੇ ਹਾਂ, ਉਸ ਪਵਿੱਤਰ ਰੂਹ ਨੂੰ, ਵਿਛੜੀ ਰੂਹ ਨੂੰ ਚਰਨਾਂ ਵਿੱਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ, ਸਾਧੂ ਸੰਤਾਂ, ਰੱਬ ਦੇ ਪਿਆਰਿਆਂ ਨੂੰ, ਸੰਗਤਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਬੜੇ ਹੀ ਪਿਆਰ ਵਾਲੇ ਸਨ, ਬੜੇ ਹੀ ਮਿੱਠ ਬੋਲੜੇ, ਸਾਰਿਆਂ ਦੇ ਨਾਲ ਉਹਨਾਂ ਦਾ ਬੜਾ ਪਿਆਰ ਸੀ, ਸਾਰਿਆਂ ਦਾ ਸਤਿਕਾਰ ਕਰਦੇ ਸੀ। ਉਹ ਸਾਨੂੰ ਸਦੀਵੀ ਵਿਛੋੜਾ ਦੇ ਗਏ ਨੇ। ਔਰ ਛੱਬੀ ਜੂਨ ਨੂੰ ਉਹਨਾਂ ਦਾ ਭੋਗ ਆ ਪਿੰਡ ਆਲਮਪੁਰ ਕੌਲੀ ਔਰ ਡੇਰਾ ਬਾਬਾ ਰੱਬ ਜੀ, ਉਹਨਾਂ ਦੇ ਸਥਾਨ ਦੇ ਉੱਤੇ ਭੋਗ ਪਾਏ ਜਾਣਗੇ। ਸੋ ਇੰਨੀ ਕੁ ਬੇਨਤੀਆਂ ਸੀ। ਬੜਾ ਦੁੱਖ ਲੱਗਿਆ, ਬੜਾ ਮਨ ਉਦਾਸ ਆ ਕੱਲ੍ਹ ਦਾ, ਅਤੇ ਰੋਟੀ ਖਾਣ ਨੂੰ ਵੀ ਦਿਲ ਨਹੀਂ ਕਰਿਆ, ਕੁਝ ਖਾਣ ਪੀਣ ਨੂੰ ਦਿਲ ਨਹੀਂ ਕਰਿਆ। ਸਾਡਾ ਪਰਮ ਮਿੱਤਰ ਸੀ, ਬੜਾ ਪਿਆਰਾ ਸੀ, ਸਾਡੇ ਨਾਲ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਸੀ ਤਕਰੀਬਨ।